ਇਹਦਾ ਐਸਆਈਟੀ ਕੌਂਸਟਿਟਿਊਟ ਕੀਤੀ ਗਈ ਮਤਲਬ ਪੁਲਿਸ ਹੈੱਡ ਕੁਆਟਰ ਜਿਮਾਂ ਜੋ ਡੀਜੀਪੀ ਸਾਹਿਬ ਨੇ ਸਾਰੀ ਇਹ ਚੀਜ਼ ਕੀਤੀ ਉਪਰਾਲਾ ਕੀਤਾ ਉਹ ਇਹੀ ਦੱਸਾਂ ਦਾ ਵੀ ਥੱਲੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਸੀਗੀਆਂ ਤਾਂ ਹੀ ਉਹਨਾਂ ਨੇ ਇਸ ਤਪੀਸ਼ ਨੂੰ ਚੱਕ ਕੇ ਕਿ ਆ ਵੀ ਇਹਨਾਂ ਤੋਂ ਇਹ ਚੀਜ਼ ਪ੍ਰੋਪਰ ਇੱਕ ਕਦਨੀ ਪਾ ਰਹੇ ਨੇ ਕਿ ਇਸ ਕਾ ਕਿ ਐਸਆਈਟੀ ਬਣਾਤੀ ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ ਉਨਾਂ ਨੂੰ ਬਿਲਕੁਲ ਐਸਆਈਪੀ ਦੇ ਵਿੱਚ ਇਹ ਬਚਾ ਦਿਆ ਜਾਏਗਾ ਕਿ ਜੇ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਦੀ بجائے ਇਸ ਤਰ੍ਹਾਂ ਕਰਦੇ ਤਾਂ ਬੜੀ ਜਲਦੀ ਸੱਚਾਈ ਤੱਕ ਕੋਈ ਪਬਲਿਕ ਅਪੀਲ ਦਿੱਤੀ ਕਿ ਕੋਈ ਅੱਗੇ ਆਣਾ ਚਾਹੁੰਦਾ ਹੈ ਜਿਹਦੇ ਐਫਆਈਆਰ ਰਜਿਸਟਰ ਕਰਾਉਣ ਲਈ ਇੰਨਾ ਟਾਈਮ ਲੱਗੇ ਕਿ ਉਹ ਨਹੀਂ ਪਾਏ ਗਏ 올 ਦੇ ਰਿਫਿਊਜ਼ਲ ਇਨ ਦਾ ਪੁਲਿਸ ਡਿਪਾਰਟਮੈਂਟ ਤੁਹਾਨੂੰ ਕੀ ਲੱਗੇ ਜੇੜਾ ਕੋਈ ਆਊਗਾ ਆਈ ਵਿਟਨੈਸ ਕੋ ਕਿਵੇਂ ਕੋਈ ਸੇਫਟੀ ਇਸ਼ੂ ਕਰੂਗਾ ਨਹੀਂ ਉਹੀ ਉਹੀ ਮੈਂ ਇਹ ਬੇਨਤੀ ਕਰਦਾ ਕਰਮ ਕਿ ਜਦੋਂ ਪੈਨਾ ਕਮੀਆਂ ਪੇਸ਼ੀਆਂ ਰਹੀਆਂ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਫ ਆਈਆਰ ਦਾਜ ਕਰਨ ਚੇਤਨਾ ਟਾਈਮ ਲੱਗਿਆ ਉਹ ਸਾਰੀਆਂ ਚੀਜ਼ਾਂ ਨੂੰ ਹੀ ਵਿਚਾਰਦੇ ਹੋਏ ਆਪਣੀ ਐਸਆਈਟੀ ਬਣਾਈ ਗਈ ਵੀ ਇਨ ਇਸ ਲੈਵਲ ਤੇ ਇਹ ਚੀਜ਼ ਨੂੰ ਹੈਂਡਲ ਪ੍ਰੋਪਰ ਹੋ ਨਹੀਂ ਰਿਹਾ ਹੈਗਾ ਇਸ ਕਰਕੇ ਹੈੱਡਕੁਆਰਟਰ ਤੋਂ ਅਫੀਸਰ ਦੀ ਬਿਊਟੀ ਲਾਈ ਗਈ ਤੇ ਬਾਅਦ ਦੇ ਜਿਹੜੇ ਦੇ ਸੰਦੀਪ ਮੱਲਿਕ ਜੀ ਮੇਰੇ ਨਾਲ ਬੈਠੇ ਹੈਗੇ ਨੇ ਆਪਣਾ ਅਸ਼ਲੀ ਮੰਤਰੀ ਕੰਬੋਜੀ ਆਪਣਾ ਐਸਪੀ ਮੁਹਾਲੀ ਤੋਂ ਬੈਠੇ ਨੇ ਹਨਾ ਦਿਲਵੀਰ ਸਿੱਧੂ ਜੀ ਸਾਡੇ ਨਾਲ ਹੈਗੇ ਨੇ ਇਹ ਡੀਐਸਪੀ ਆਪਣਾ ਬਾਗਾ ਪ੍ਰਾਨੰਦ ਇਹ ਸਾਰੇ ਅਫਸਰਾਂ ਨੂੰ ਇਕੱਠੇ ਕਰਕੇ ਔਰ ਇਸका ਕੇਹੀ ਔਰ ਇੱਥੋਂ ਦੇ ਅਫਸਰ ਕੋਈ ਨਹੀਂ ਲੈ ਗਏ ਹੈਗੇ ਪਟਿਆਲੇ ਦੇ ਸਟੇਸ਼ਨ ਦਾ ਇਸ ਹੀ ਨੇ ਖਾਸ ਕਰਕੇ ਆਈਪੀਐਸ ਨਾਨਕ ਸਿੰਘ ਤੁਸੀਂ ਚਾਰ ਅਫਸਰਾਂ ਦਾ ਸਸਪੈਂਡ ਕਰਦੇ ਬਟ ਆਈਪੀਐਸ ਨਾਨਕ ਸਿੰਘ ਤਾਂ ਉਹਦੇ ਪਾਵਰ 'ਚ ਬੈਠੇ ਨੇ ਉਹ ਤਾਂ ਜਿਹੜੀ ਗੱਲ ਨਰੇਤ ਦਰਜਾ ਦੇ ਕਰਨ ਉਹ ਤਾਂ ਇਨਵੈਸਟ ਕਰਦੇ ਨਹੀਂ ਉਹ ਦੇਖੋ ਇਹ ਨਹੀਂ ਦੇਖੋ ਇਹ ਇਹ ਹੈਗਾ ਕਿ ਆਪਾਂ ਇੱਕ ਇੱਕ ਤਰ੍ਹਾਂ ਦੀ ਕਿੱਸ ਰਹੀ ਹੈਗੀ ਹੈ ਵੀ ਸੀਬੀਆਈ ਨੂੰ ਚ ਪਰ ਸੀਬੀਆਈ ਵੀ ਜਿਹੜੀ ਹੈ ਜੀ ਉਹਨੇ ਆ ਕੇ ਐਵੀਡੈਂਸ ਦਾ ਇੱਥੋਂ ਹੀ ਚੱਕਣਾ ਨਾ ਤੇ ਆਪਾਂ ਨੀ ਇਹ ਡਿਊਟੀ ਬੰਦੀ ਹੈ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਤੇ ਉਹਨੂੰ ਕਲੈਕਟ ਕਰੀਏ ਤਾਂ ਕਿ ਸਪੋਸ CBI ਕੋਲੇ ਵੀ ਜਾਂਦਾ ਉਹਨਾਂ ਕੋਲੇ ਐਵੀਡੈਂਸ ਤਾਂ ਹੋਵੇ ਨਾ ਜੀ ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬੰਦ ਨਹੀਂ ਆਉਂਦੀਆਂ ਜੀ ਸਰ ਕੇਸ ਹੈ ਜਿਹੜਾ ਕੁਸ਼ਵਿੰਦਰ ਸਿੰਘ ਬਾਠੂ ਦੇ ਬੇਟੇ ਨੂੰ ਚਾਰ ਲੋਗੋ ਨੇ ਮੋਟਿਆ ਉਹ ਹੈ ਜਾਂ ਕਰਨਲ ਲੋ ਚਾਰ ਇੰਸਪੈਕਟਰ ਨੇ ਮੋਟਿਆ ਉਹ ਹੈ ਤੁਹਾਡੀ ਨਜ਼ਰ ਚੁੱਕੀ ਨਹੀਂ ਨਹੀਂ ਆਪਾਂ ਇਹਦੇ ਬਾਰੇ ਕੋਈ ਵੀ ਪ੍ਰੀਕਨਸਿਵਡ ਨੋਸ਼ਨ ਨਾਲ ਨਹੀਂ ਜਾਦੇ ਜੀ ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਨ ਕਰਕੇ ਫੇਰੀ ਇੱਕ ਦਤੀਜੇ ਤੇ ਪਹੁੰਚ ਪਾਵਾਂਗੇ ਵੀ ਆ ਵਕਿਆ ਹੋਇਆ ਠੀਕ ਹੈ ਥੈਂਕ ਯੂ ਨਹੀਂ ਮੈਂ ਸਮਝ ਗਿਆ ਤੁਹਾਡੀ ਗੱਲ ਪਰ ਉਹ ਵੀ ਜੇ ਕਿਸੇ ਦੀ ਵੀ ਆਪਾਂ ਨੇ ਕੋਈ ਚੀਜ਼ ਕਹਿਦਾ ਹੈਗਾ ਦੀ ਆ ਬੰਦੇ ਦੀ ਆ ਕਮੀ ਪੇਸ਼ੀ ਦੇ ਜਾਂ ਉਹ ਉਹ ਆਪਾਂ ਪ੍ਰਾਪਰਟੀ ਡਾਕੂਮੈਂਟ ਕਾ ਕੀ ਕਹਿ ਸਕਦੇ ਨਾ ਸਫਾ ਬਿਸਰ ਤੇ ਆ ਕੇ ਆਪਾਂ ਇੱਕ ਓਪੀਨੀਅਨ ਤੇ ਬੇਸਿਸ ਤੇ ਨਹੀਂ ਨਾ ਜਾ ਸਕਦੇ ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ ਉਹ ਕਾਇਦੇ ਦੇ ਮੁਤਾਬਕ ਪ੍ਰਸੀਜੇ ਦੇ ਮੁਤਾਬਕ ਆਪਾਂ ਨੇ ਕਰਨਾ ਸਾਰੀ ਕਿ ਮੇਰਾ ਸਵਾਲ ਹੈ ਜੀ ਸਰਤਾਬਿਸ ਮਾਵਲਤ ਐਸਆਈ ਵੀ ਥੋੜਾ ਐਸਾ ਜਿਹੜਾ ਮੈਕਨਿਜ਼ਮ ਆ ਜਿਹਦੇ ਨਾਲ ਪੱਕਾ ਜਾਂਚ ਕਰੇਗੇ ਉਹ ਵੀ ਪਹਿਲਾਂ ਹੀ ਆਮ ਤੌਰ ਤੇ ਆਪਣੇ ਮਾਈਂਡ ਸੈਟ ਕਰਨ ਦੇ ਤਰ੍ਹਾਂ ਕਪੂਰ ਸਿੰਘ ਦਾ ਕੇਸ ਹੈ। ਇਹੀ ਕੇਸ ਦੇ ਦੋਤੀ ਦਾ ਹੁੰਦਾ, ਕਿਸੇ ਮੋਚੀ ਦਾ ਹੁੰਦਾ, ਕਿਸੇ ਛੋਟੇ ਵਪਾਰੀ ਦਾ ਹੁੰਦਾ। ਫਿਰ ਮੀਡੀਆ ਚ ਹਾਈਪ ਕ੍ਰੀਏਟ ਹੋ ਗਈ ਹੈ। ਤੁਹਾਡੇ ਦਿਮਾਗ ਚ ਪਹਿਲੇ ਜਿਹਾ ਲੋਕ ਸਮਝੂ ਪਾਸ ਰੋਸ਼ੂ ਕਿ ਆਪਾਂ ਆਮ ਤੌਰ ਤੇ ਇਸ ਤਰ੍ਹਾਂ ਮੀਡੀਆ ਚ ਹਾਈਪ ਬਣਦੀ ਹੈ। ਅਜਿਹੇ ਚ ਪਹਿਲੇ ਜਦੋਂ ਮਾਈਂਡ ਡਿਸਾਈਡ ਹੋ ਜਾਂਦਾ ਹੈ ਇਸ ਤਰ੍ਹਾਂ ਦਾ। ਇਹਦੇ ਅਜਿਹੇ ਕਿਹੜਾ ਮੈਕੈਨਿਜ਼ਮ ਹੈ ਵੀ ਆਪਾਂ ਫਿਰ ਪੱਕਾ ਜਾਗ ਕਰਾਂਗੇ, ਕੀ ਕਰਨ ਦੇ ਕੱਖ ਹੋਏਗਾ ਜਾਂ ਜਿਹੜੇ ਪੁਲਿਸ ਵਾਲੇ ਚਾਹ ਰਹੇ ਉਹਨਾਂ ਦੇ ਨਹੀਂ ਸਮਾਈ ਹੋਊਗੀ ਇਹਦੇ ਬਾਰੇ ਕੀ ਮੈਂ ਦੇਖੋ ਉਹੀ ਜਿਹੜਾ ਮੈਂ ਪਹਿਲਾਂ ਸਾਡੇ ਨੇ ਪਹਿਲਾਂ ਬੇਨਤੀ ਕੀਤੀ ਸੀ ਸ਼ੁਰੂ ਚ ਹੀ ਕੀਤੀ ਸੀ ਵੀ ਇਹ ਵਾਇਸਿਸ ਨੂੰ ਦੂਰ ਲਾਉਣ ਕਦਰ ਦੇ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾਦਾ ਲਿਆ ਜਾਂਦਾ ਹੈ ਔਰ ਸਾਇੰਟੀਫਿਕ ਇਨਵੈਸਟੀਗੇਸ਼ਨ ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ ਸੀਸੀਟੀਵੀ ਫੁਪੇਜ ਆ ਜਾਂਦੀ ਹੈ ਉਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈ ਜੀ ਹਾਂਜੀ ਉਹ ਸਾਰੀਆਂ ਚੀਜ਼ਾਂ ਨੂੰ ਔਰ ਪਲੱਸ ਜਿਸ ਦਾ ਇਹਨਾਂ ਨੇ ਪ੍ਰੈਸ਼ਰ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ ਤੇ ਕਦੋਂ ਕਿਹੜੀ ਚੀਜ਼ ਰਿਕਾਰਡ ਕੀਤੀ ਗਈ ਵੀ ਆਇਆ ਰਿਕਾਰਡਿੰਗ ਚ ਤਨੀ ਕੋਈ ਡਿਲੇ ਸੀਗੀ ਕੋਈ ਪਹਿਨਾ ਜਿਹੜਾ ਐਵੀਡੈਂਸ ਪਹਿਨਾ ਐਵੀਡੈਂਟ ਸੀਗਾ ਉਹਨੂੰ ਉਸਫਾ ਮਿਸਰ ਤੇ ਨਹੀਂ ਲਿਆ ਗਿਆ ਔਰ ਉਹ ਬਾਅਦ ਚੋਂ ਨੂੰ ਲਿਆ ਗਿਆ ਇਹ ਸਾਰੀਆਂ ਚੀਜ਼ਾਂ ਤਾਂ ਹੀ ਐਸਆਈਟੀ ਬਣਾਈ ਗਈ ਹੈਗੀ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਿਨ ਕਰਕੇ ਜੇ ਜੋ ਆਪਕ ਉਪਰਾਨਾ ਹੈਗਾ ਵੀ ਸਚਾਈ ਤੇ ਜਾਏ ਐਸਆਈਸੀ ਐਸਐਸ ਦੇ ਸਾਹਮਣੇ ਵੀ ਸੱਚੀ ਗੱਲ ਦੱਾਈ ਗਈ ਜਾਂ ਪਰ ਤੁਸੀਂ ਟੀਮ ਫੋਟੋਗ੍ਰਾਫੀ ਸੋਸ਼ਲ ਮੀਡੀਆ ਕਰਨਾ ਗਿਆ ਕੋਈ ਇੱਕ ਆਈਡੈਂਟਿਟੀ ਲੱਭਿਆ ਜਾਂਦਾ 2.5 ਹੁੰਦਾ ਸ਼ੁਰੂਆਤ ਕਿੱਥੋਂ ਹੋਣੀ ਹੈ ਉਹ ਕਿੱਥੋਂ ਲਵਾਂਗੇ ਆਪਾਂ ਕੋਈ ਸ੍ਰੀ ਕੋਈ ਦੇਖੋ ਜਿਹੜਾ ਆਪਣਾ ਅਦਾਦਾ ਸੀਐਫਐਸਐਲ ਦਾ ਹੈਗਾ ਉਹ ਇਨਾਂ ਕੋਲੇ ਇਹੋ ਜੇ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ ਚ ਪਲੇਸ ਕਰ ਦਿੰਦੀਆਂ ਹਨ ਹਨਾ ਸੌਫਟਵੇਅਰ ਨਾਲ ਉਸ ਜਿਹੜੀ ਚੀਜ਼ ਚ ਕੋਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ ਉਹ ਉਹਦੇ ਚੋਂ ਨੌਇਜ਼ ਬੌਸ ਆਊਟ ਕਰਕੇ ਪੂਛੀ ਜਨੂੰ ਹੋਰ ਕਲੀਅਰ ਕਰ ਦਿੰਦੀ ਹੈ ਹੈਗੀ ਆ ਨੇ ਸੋ ਉਹ ਸਾਡਾ ਆਪਾ ਸੀਐਫਐਸਐਲ ਵਾਲੇ ਹੀ ਉਹ ਆਪਾਂ ਨੂੰ ਕਰਕੇ ਦਿੰਦੇ ਪਲੱਸ ਪਲੱਸ ਹਾਂਜੀ ਮੈਂ ਇੱਕ ਮਿੰਟ ਕੰਪਲੀਟ ਕਰ ਲਾ ਜੀ ਤੇ ਪਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ 75083 ਤੇ 00342 ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਦਾ ਇਹਨਾਂ ਦਾ ਪ੍ਰਦਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਵਾਦਾ ਥੋਈ ਉੱਥੇ ਕਿਸੇ ਨੇ ਅੱਜ ਕੱਲ ਹਰ ਇੱਕ ਬੰਦੇ ਕੋਲੇ ਕੈਮਰੇ ਹੈਗੇ ਨੇ ਹੋ ਸਕਦਾ ਆਪਾਂ ਨੂੰ ਕੋਈ ਅਹਿਸਤਾ ਦੀ ਹੋਰ ਰਿਕਾਰਡਿੰਗ ਮਿਲ ਜੇ ਜਿਹੜੀ ਕਿ ਆਪਾਂ ਨੂੰ ਇਹਦਾ ਦੂਜੇ ਪਾਸੇੋਂ ਐਂਗਲ ਸਰ ਇਹ ਐਸਆਈਟੀ ਕੀ ਐਸਐਸਪੀ ਪਟਿਆਲਾ ਨੂੰ ਵੀ ਬੁਲਾਏਗੀ ਜਾਂ ਉਹਨਾਂ ਦੀ ਇਨਵੈਸਟੀਗੇਸ਼ਨ ਅਫਸਰ ਇਹਨਾਂ ਨੇ ਨਹੀਂ ਕੀਤੀ ਉਹਨਾਂ ਨੂੰ ਵੀ ਤਲਬ ਕਰੇਗਾ ਬਿਲਕੁਲ ਬਿਲਕੁਲ ਬੁਲਾਏਗੀ ਬਿਲਕੁਲ ਬੁਲਾਏਗੀ ਸਪੈਸੀਫਿਕਲੀ ਸਰ ਐਸਐਸਪੀ ਪਟਿਆਲਾ ਨੂੰ ਪੁੱਛ ਬਿਲਕੁਲ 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 ਜਿਹੜੀ ਹੋਮ ਡਿਪਾਰਟਮੈਂਟ ਨੇ ਪੈਰਲਲ ਜਾਂ ਚਲਾਈ ਹੋਈ ਹੈ ਉਹਦੀ ਕੋਆਰਡੀਨੇਸ਼ਨ ਹੋਈ ਹੈ ਐਸਆਈ ਕਿਨਾਂ ਤੇ ਆ ਉਹ ਲੱਗ ਕਰੇਗਾ ਤਾਂ ਕੰਮ ਜਿਹੜੀ ਹੋਮ ਸੈਕਿਟੀ ਨਿਗਮ ਕਮਿਸ਼ਨਰ ਨਹੀਂ ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜਿਹੜੀ ਮੈਜੈਸਟੀ ਦੀ ਇਨਕੁਆਰੀ ਹੈ ਜੀ ਮਨਿੰਦੇਸ਼ ਜਿਹੜੀ ਸਾਡੀ ਐਸਆਈਟੀ ਹੈਗੀ ਆ ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ ਤੇ ਉਹਨਾਂ ਨੇ ਮਜਿਸਟ੍ਰੇਟਰੀਅਲ ਜਿਹੜੀ ਇਨਕੁਆਰੀ ਹੁੰਦੀ ਆ ਉਹਨਾਂ ਨੇ ਦੇਖਣਾ ਵੀ ਆਇਆ ਜਿਹੜੇ ਨੂੰ ਜਿੰਨੀ ਪਾਵਰ ਸੀਗੀ ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ ਇਸਤੇਮਾਲ ਕੀਤਾਕ ਨਹੀਂ ਕੀਤਾ ਉਹ ਅਲੱਗ ਡਿਪਾਰਟਮੈਂਟ ਦਾ ਸਾਡਾ ਤਾਂ ਇਨਵੈਸਟੀਗੇਸ਼ਨ ਦਾ ਕੰਮ ਆ ਜੀ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦਾ ਡਿਪਾਰਟਮੈਂਟਲੀ ਉਹ ਦੇਖਣਗੇ ਰਿਸਪੋਸ ਕਰੋ ਐਸਐਸਪੀ ਦੀ ਆ ਪਾਵਰ ਸੀ ਉਹਨੇ ਆਪਣੀ ਪਾਵਰ ਨੂੰ ਸਹੀ ਸਮੇਂ ਤੇ ਸਹੀ ਇਸਤੇਮਾਲ ਤੱਕ ਨਹੀਂ ਕੀਤਾ ਜੀ ਸਰ ਰਿਪੋਰਟ ਸੀ ਜੀ